ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਆਪਣੇ ਮਨ ਵਿੱਚ ਇਹ ਖਿਆਲ ਆ ਜਾਂਦਾ ਹੈ ਕਿ ਸਾਨੂੰ ਪਰਮਾਤਮਾ ਦਾ ਨਾਮ ਕਦੇ ਵਿਸਰੇ ਨਾ, ਅਸੀਂ ਹਮੇਸ਼ਾ ਪਰਮਾਤਮਾ ਨਾਲ ਜੁੜੇ ਰਹੀਏ। ਜਿਸ ਤਰ੍ਹਾਂ ਕਿ ਗੁਰਬਾਣੀ ਵਿੱਚ ਕਿਹਾ ਗਿਆ ਹੈ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸੋ ਸਾਡੇ ਵੀ ਮਨ ਵਿੱਚ ਕਈ ਵਾਰੀ ਖਿਆਲ ਪੈਦਾ ਹੋ ਜਾਂਦਾ ਹੈ ਕਿ ਅਸੀਂ ਵੀ ਹਮੇਸ਼ਾ ਪਰਮਾਤਮਾ ਦਾ ਨਾਮ ਜਪਦੇ ਰਹੀਏ। ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਵੱਲੋਂ ਇੱਕ ਸਿੱਖ ਨੂੰ ਇੱਕ ਉਪਦੇਸ਼ ਦਿੱਤਾ ਗਿਆ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਫਤਿਹਾਬਾਦ ਦਾ ਰਹਿਣ ਵਾਲਾ ਭਾਈ ਗੁੱਜਰ ਆਇਆ ਤੇ ਆ ਕੇ ਉਸਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਆਪ ਜੀ ਕਿਰਪਾ ਕਰੋ, ਸਵਾਸ ਸਵਾਸ SIMRAN ਦੀ ਦਾਤ ਝੋਲੀ ਵਿੱਚ ਪਾ ਦਿਓ। ਸੱਚੇ ਪਾਤਸ਼ਾਹ ਨੇ ਉਸ ਸਮੇਂ ਤਿੰਨ ਬਚਨ ਉਸ ਦੀ ਝੋਲੀ ਪਾਏ ਤੇ ਕਿਹਾ ਕਿ ਇਹਨਾਂ ਬਚਨਾਂ ਤੇ ਪਹਿਰਾ ਦਿਓ, ਇਹ ਦਾਤ ਆਪਣੇ ਆਪ ਝੋਲੀ ਪੈ ਜਾਏਗੀ। ਪਹਿਲਾ ਬਚਨ ਮਹਾਰਾਜ ਨੇ ਇਹ ਕੀਤਾ ਕਿ ਪਾਪ ਕਰਮ ਕਰਨ ਤੋਂ ਆਪਣੇ ਮਨ ਨੂੰ ਵਰਜਣਾ ਹੈ। ਮਤਲਬ ਕਿ ਜਿਹੜੇ ਕਰਮ ਵਿੱਚ ਪਾਪ ਨਜ਼ਰ ਆਵੇ, ਉਹ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਉੱਥੋਂ ਮਨ ਨੂੰ ਤੁਸੀਂ ਮੋੜ ਲਓ। ਨਰ ਅਚੇਤ ਪਾਪ ਤੇ ਡਰ ਰੇ, ਕਿਉਂਕਿ ਜੇ ਸਰੀਰ ਕਰਕੇ ਪਾਪ ਕਰ ਲਿਆ ਤਾਂ ਉਹ ਫਿਰ ਕਰਮ ਬਣ ਜਾਏਗਾ ਤੇ ਉਸ ਦਾ ਲੇਖਾ ਦੇਣਾ ਪਏਗਾ। ਇਸ ਲਈ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ ਕਿ ਜਿੱਥੋਂ ਤੱਕ ਹੋ ਸਕੇ ਪਾਪ ਕਰਮ ਤੋਂ ਮਨ ਨੂੰ ਵਰਜਣਾ ਹੈ। ਮਤਲਬ ਕਿ ਜਿਹੜੇ ਕਰਮ ਵਿੱਚ ਪਾਪ ਨਜ਼ਰ ਆਵੇ, ਕੋਸ਼ਿਸ਼ ਕਰਨੀ ਹੈ ਕਿ ਉੱਥੋਂ ਮਨ ਨੂੰ ਮੋੜਨਾ ਹੈ, ਕਿਉਂਕਿ ਜੇ ਸਰੀਰ ਕਰਕੇ ਪਾਪ ਕਰ ਲਿਆ ਤਾਂ ਉਹ ਫਿਰ ਕਰਮ ਬਣ ਜਾਏਗਾ ਤੇ ਉਸ ਦਾ ਲੇਖਾ ਦੇਣਾ ਪਏਗਾ। ਇਸ ਲਈ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ ਕਿ ਜਦੋਂ ਤੱਕ ਹੋ ਸਕੇ ਪਾਪ ਕਰਮ ਤੋਂ ਮਨ ਨੂੰ ਵਰਜਣਾ ਹੈ। ਸਰੀਰ ਕਰਕੇ ਅਸੀਂ ਪਾਪ ਕਰੀਏ ਤਾਂ ਉਸ ਤੋਂ ਪਹਿਲਾਂ ਪਾਪ ਕਰਨ ਦਾ ਫੁਰਨਾ ਮਨ ਵਿੱਚ ਬਣਦਾ ਹੈ। ਗੁਰੂ ਸਾਹਿਬ ਜੀ ਦਾ ਇਸ਼ਾਰਾ ਹੈ ਕਿ ਜਦੋਂ ਮਨ ਵਿੱਚ ਹੀ ਪਾਪ ਆਵੇ, ਉਦੋਂ ਹੀ ਮੋੜਾ ਪਾਉਣ ਦਾ ਯਤਨ ਕਰਨਾ ਹੈ। ਦੂਜਾ ਬਚਨ ਮਹਾਰਾਜ ਨੇ ਇਹ ਕੀਤਾ ਕਿ ਅੰਮ੍ਰਿਤ ਵੇਲੇ ਉੱਠ ਕੇ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨੇ ਹਨ। ਕਲਗੀਧਰ ਪਾਤਸ਼ਾਹ ਕਹਿੰਦੇ ਹਨ ਕਿ ਜੇ ਸਿੱਖ ਸ੍ਰੀ ਜਪਜੀ ਸਾਹਿਬ ਦੀ ਬਾਣੀ ਨਾਲ ਪ੍ਰੀਤ ਲਾ ਲਵੇ ਤਾਂ ਉਸ ਦੀ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਦਰਗਾਹ ਵਿੱਚ ਵੀ ਨਿਸੰਗ ਹੋ ਕੇ ਜਾਂਦਾ ਹੈ। ਅਬ ਸੁਨੀਏ ਇੱਕ ਜਪ ਪੜੈ ਸਤਿਗੁਰ ਸਿੱਖ ਕੇ ਸੰਗ, ਭਗਤ ਮੁਕਤ ਬਖਸ਼ੀ ਗੁਰੂ ਦਰਗਹਿ ਜਪੈ ਨਿਸੰਗ। ਸ਼੍ਰੀ ਜਪਜੀ ਸਾਹਿਬ ਬਾਰੇ ਕਲਗੀਧਰ ਪਿਤਾ ਜੀ ਦੁਆਰਾ ਕੀਤੀ ਹੋਈ ਵਡਿਆਈ ਨੂੰ ਕਵੀ ਭਾਈ ਸੰਤੋਖ ਸਿੰਘ ਜੀ ਨੇ ਵੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਦਰਜ ਕੀਤਾ ਹੈ ਕਿ ਭਾਈ ਜਿਵੇਂ ਠਾਕੁਰ ਨੇ ਧੰਨੇ ਦੀਆਂ ਗਊਆਂ ਚਾਰੀਆਂ ਸਨ, ਸ੍ਰੀ ਗੁਰੂ ਨਾਨਕ ਦੇਵ ਜੀ ਵੀ ਤੇਰੇ ਸਾਰੇ ਕੰਮ ਸਵਾਰੇਗਾ ਜੇ ਤੂੰ ਸ੍ਰੀ ਜਪਜੀ ਸਾਹਿਬ ਨਾਲ ਪ੍ਰੀਤ ਕਰ ਲਵੇਂ।
ਜਿਉ ਧੰਨੇ ਕੇ ਧੈਨ ਕੋ ਠਾਕੁਰ ਚਾਰੈ ਨਿਤ, ਕਰ ਪ੍ਰਤੀਤ ਨਿਤ ਜਪ ਪੜੈ, ਤਿਮ ਤੇ ਸਤਿਗੁਰ ਮਿਤ। ਮਹਾਂਪੁਰਸ਼ਾਂ ਕੋਲ ਇੱਕ ਬੰਦਾ ਆਇਆ ਤੇ ਕਿਹਾ ਕਿ ਬਾਬਾ ਜੀ, ਬਾਣੀ ਪੜ੍ਹਦਿਆਂ ਮਨ ਨਹੀਂ ਜੁੜਦਾ। ਬਾਬਾ ਜੀ ਨੇ ਬਚਨ ਕੀਤਾ ਕਿ ਜਿਹੜੀ ਚੀਜ਼ ਨਿਰਨੇ ਪੇਟ ਖਾਈਏ ਉਸ ਦਾ ਅਸਰ ਸਾਰਾ ਦਿਨ ਰਹਿੰਦਾ ਹੈ। ਇਸ ਲਈ ਤੂੰ ਯਤਨ ਕਰ ਕਿ ਬਿਨਾਂ ਕੁਝ ਛਕੇ ਪੰਜ ਪਾਠ ਸ੍ਰੀ ਜਪਜੀ ਸਾਹਿਬ ਦੇ ਕਰਿਆ ਕਰ, ਤੇਰਾ ਮਨ ਵੀ ਜੁੜਨ ਲੱਗ ਪਏਗਾ। ਕੁਝ ਮਹਾਂਪੁਰਸ਼ ਦੱਸਦੇ ਹਨ ਕਿ ਬਾਬਾ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਮਸਤ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹਨਾਂ ਦਾ ਵੀ ਬਿਨਾਂ ਕੁਝ ਛਕੇ ਇੱਕੀ ਪਾਠ ਇੱਕ ਚੌਂਕੜੇ ਵਿੱਚ ਸ੍ਰੀ ਜਪਜੀ ਸਾਹਿਬ ਦਾ ਨੇਮ ਸੀ। ਇਸ ਲਈ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਚਨ ਕੀਤਾ ਕਿ ਅੰਮ੍ਰਿਤ ਵੇਲੇ ਸ੍ਰੀ ਜਪਜੀ ਸਾਹਿਬ ਦੀ ਬਾਣੀ ਨਾਲ ਜੁੜਨਾ ਹੈ। ਤੀਜਾ ਬਚਨ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਹ ਕੀਤਾ ਕਿ ਗਰੀਬ ਲੋੜਵੰਦ ਦਾ ਕੰਮ ਗੁਰੂ ਦਾ ਕੰਮ ਸਮਝ ਕੇ ਕਰਨਾ ਹੈ। ਇਹ ਤਿੰਨੇ ਬਚਨ ਭਾਈ ਗੁੱਜਰ ਜੀ ਨੇ ਅੰਤਲੇ ਸਵਾਸਾਂ ਤੱਕ ਨਿਭਾਏ ਤੇ ਬ੍ਰਹਮ ਗਿਆਨ ਨੂੰ ਪਹੁੰਚ ਗਏ। ਉਹਨਾਂ ਨੂੰ ਸਵਾਸ ਸਵਾਸ SIMRAN ਦੀ ਦਾਤ ਗੁਰੂ ਘਰੋਂ ਪ੍ਰਾਪਤ ਹੋਈ। ਸੋ ਇਸ ਲਈ ਸਾਧ ਸੰਗਤ ਜੀ, ਅਰਦਾਸ ਕਰੋ ਕਿ ਸਾਨੂੰ ਵੀ ਸਵਾਸ ਸਵਾਸ SIMRAN ਦੀ ਦਾਤ, ਇਹ ਨਿਮਖ ਨਾ ਬਿਸਰੋ ਦੀ ਦਾਤ ਸਾਡੀ ਝੋਲੀ ਵਿੱਚ ਪੈ ਜਾਏ ਤੇ ਸਾਡਾ ਆਇਆ ਸਫਲਾ ਹੋ ਜਾਏ। ਆਇਆ ਤਿਨ ਕਾ ਸਫਲ ਭਇਆ ਹੈ, ਇੱਕ ਮਨ ਜਿਨੀ ਧਿਆਇਆ। ਸੰਗਤ ਵਿੱਚੋਂ ਕਈ ਵੀਰ ਇਹ ਪ੍ਰਸ਼ਨ ਪੁੱਛਦੇ ਹਨ ਕਿ ਕੀ ਪਾਠ ਕਰਨ ਤੋਂ ਬਾਅਦ ਅਰਦਾਸ ਕਰਨੀ ਜ਼ਰੂਰੀ ਹੈ ਕਿ ਨਹੀਂ? ਸੋ ਇਸ ਵਿਸ਼ੇ ਤੇ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਜੇ ਬੱਚਾ ਰੋਂਦਾ ਹੋਵੇ ਤਾਂ ਮਾਂ ਸਾਰੇ ਕੰਮ ਛੱਡ ਕੇ ਬੱਚੇ ਨੂੰ ਦੁੱਧ ਦਿੰਦੀ ਹੈ। ਜੇ ਬੱਚਾ ਨਾ ਰੋਵੇ ਤਾਂ ਮਾਂ ਵੀ ਸੋਚਦੀ ਹੈ ਕਿ ਬੱਚਾ ਚੁੱਪਚਾਪ ਬੈਠਾ ਹੈ, ਸਾਰੇ ਕੰਮ ਕਰਕੇ ਹੀ ਦੁੱਧ ਦਿਆਂਗੇ। ਅਰਦਾਸ ਨਾ ਕਰਨੀ ਭਾਣਾ ਮੰਨਣ ਵਾਲੀ ਅਵਸਥਾ ਹੈ, ਜੋ ਕਿ ਬਹੁਤ ਉੱਚੀ ਹੈ। ਸਿੱਖ ਨੇ ਨਿਮਾਣਾ ਨਿਤਾਣਾ ਬਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੈ ਨਾਨਕਾ ਖਲੇ ਕੀਚੈ ਅਰਦਾਸ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਕੋਲ ਇੱਕ ਸਿੱਖ ਆ ਗਿਆ ਤੇ ਆ ਕੇ ਉਸਨੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਮਨ ਨਹੀਂ ਜੁੜਦਾ। ਬਾਬਾ ਜੀ ਨੇ ਪੁੱਛਿਆ ਕਿ ਤੇਰਾ Nitnem ਕੀ ਹੈ? ਉਸਨੇ ਆਪਣਾ Nitnem ਦੱਸਿਆ। ਬਾਬਾ ਜੀ ਨੇ ਬਚਨ ਕੀਤਾ, Nitnem ਤਾਂ ਤੇਰਾ ਠੀਕ ਹੈ, ਪਰ ਚੱਲੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੋਲ ਪੁੱਛਦੇ ਹਾਂ ਕਿ ਤੇਰਾ ਮਨ ਕਿਉਂ ਨਹੀਂ ਜੁੜਦਾ। ਅਰਦਾਸ ਕਰਨ ਉਪਰੰਤ ਜਦੋਂ ਹੁਕਮਨਾਮਾ ਲਿਆ ਤਾਂ ਬਾਬਾ ਜੀ ਅੰਤਰ ਧਿਆਨ ਹੋ ਕੇ ਕਹਿੰਦੇ ਕਿ ਤੂੰ Nitnem ਤਾਂ ਕਰਦਾ ਹੈ, ਪਰ ਬਾਅਦ ਵਿੱਚ ਅਰਦਾਸ ਨਹੀਂ ਕਰਦਾ, ਜਿਸ ਕਰਕੇ ਤੇਰਾ Nitnem ਦਰਗਾਹ ਵਿੱਚ ਜਮ੍ਹਾਂ ਹੀ ਨਹੀਂ ਹੋਇਆ। ਮਹਾਂਪੁਰਸ਼ਾਂ ਦਾ ਬਚਨ ਹੈ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ Nitnem ਕਰਨ ਤੋਂ ਬਾਅਦ ਅਰਦਾਸ ਕਰਨੀ ਜ਼ਰੂਰੀ ਹੈ ਤੇ ਸ਼ਾਮ ਨੂੰ ਸ਼੍ਰੀ ਰਹਿਰਾਸ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਖੜੇ ਹੋ ਕੇ ਅਦਬ ਨਾਲ ਪੂਰੀ ਵੱਡੀ ਅਰਦਾਸ ਕਰਨੀ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।
ਇਸ ਲਈ ਸ਼ੁਭ ਕੰਮਾਂ ਦੀ ਸਫਲਤਾ ਵਾਸਤੇ, ਭੁੱਲਾਂ ਅਪਰਾਧਾਂ ਦੀ ਮੁਆਫੀ ਵਾਸਤੇ ਅਰਦਾਸ ਕਰ ਸਕਦੇ ਹਾਂ, ਪਰ ਚੋਰੀ ਜੂਏ ਵਿੱਚ ਸਫਲਤਾ, ਝੂਠੇ ਮੁਕੱਦਮੇ ਵਿੱਚ ਕਾਮਯਾਬੀ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦੇ ਮਨੋਰਥ ਜਾਂ ਪਰ ਧਨ ਪਰ ਧਨ ਦੀ ਪ੍ਰਾਪਤੀ ਲਈ ਅਰਦਾਸ ਨਹੀਂ ਕਰਨੀ ਚਾਹੀਦੀ। ਸੋ ਪਿਆਰੀ ਸਾਧ ਸੰਗਤ ਜੀ, ਜੇ ਤੁਹਾਡੇ ਕੋਲ ਸਮਾਂ ਥੋੜਾ ਹੈ ਤਾਂ ਤੁਸੀਂ ਸਵੇਰੇ ਥੋੜਾ ਜਲਦੀ ਉੱਠਣ ਦੀ ਕੋਸ਼ਿਸ਼ ਕਰੋ, ਜਿਸ ਨਾਲ ਵਾਧੂ ਸਮਾਂ ਹੋਣ ਕਰਕੇ ਤੁਸੀਂ ਬੜੇ ਪ੍ਰੇਮ ਨਾਲ ਪਾਠ ਕਰੋਗੇ ਤੇ ਉਸ ਤੋਂ ਬਾਅਦ ਬੜੇ ਪ੍ਰੇਮ ਨਾਲ ਅਰਦਾਸ ਵੀ ਕਰੋਗੇ, ਤੇ ਇਸ ਤਰ੍ਹਾਂ ਪ੍ਰੇਮ ਨਾਲ ਕੀਤੀ ਹੋਈ ਅਰਦਾਸ ਗੁਰੂ ਚਰਨਾਂ ਵਿੱਚ ਕਬੂਲ ਵੀ ਹੋਏਗੀ। ਪਾਠ ਕਰਦੇ ਸਮੇਂ ਪਾਠ ਵਿੱਚ ਧਿਆਨ ਹੋਣਾ ਬਹੁਤ ਜ਼ਰੂਰੀ ਹੈ। ਇਹ ਇੱਕ ਬੜੀ ਵੱਡੀ ਦਾਤ ਹੈ। ਸਾਧ ਸੰਗਤ ਜੀ, ਇਹ ਦਾਤ ਮਾਇਆ ਨਾਲ ਨਹੀਂ ਮਿਲ ਸਕਦੀ। ਇਹ ਦਾਤ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਮਿਲਦੀ ਹੈ। Nitnem ਕਰਨ ਤੋਂ ਬਾਅਦ ਇਹ ਕਿਰਪਾ ਮੰਗਣੀ ਚਾਹੀਦੀ ਹੈ ਕਿ ਹੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਮੇਰਾ ਵੀ ਧਿਆਨ ਆਪ ਜੀ ਦੇ ਚਰਨਾਂ ਵਿੱਚ ਪਰਪੱਕ ਹੋ ਜਾਏ। ਧਿਆਨ ਪਰਪੱਕ ਕਰਨ ਲਈ ਆਪਣੇ ਤੇ ਬੈਨ ਲਗਾਉਣੇ ਪੈਂਦੇ ਹਨ, ਜਿਸ ਨਾਲ ਆਪਣੇ ਗੁਰੂ ਦੇ ਚਰਨਾਂ ਵਿੱਚ ਧਿਆਨ ਪਰਪੱਕ ਹੋ ਜਾਏ। ਧਿਆਨ ਪਰਪੱਕ ਕਰਨ ਲਈ ਅਭਿਆਸ ਚਾਹੀਦਾ ਹੈ। ਭਾਵੇਂ ਸਮੇਂ ਦੀ ਕੋਈ ਸੀਮਾ ਨਿਰਧਾਰਿਤ ਨਹੀਂ ਹੈ, ਫਿਰ ਵੀ ਸ਼ੁਰੂ ਵਿੱਚ ਦੋ ਤਿੰਨ ਘੰਟੇ ਆਪਣੇ ਤੇ ਬੈਨ ਲਗਾਉਣਾ ਚਾਹੀਦਾ ਹੈ ਕਿ ਤੇਰਾਂ ਪਾਠ ਸ਼੍ਰੀ ਜਪਜੀ ਸਾਹਿਬ ਦੇ ਕਰਨੇ ਹਨ ਤੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਤੇ ਕੋਈ ਵੀ ਫੋਨ ਅਟੈਂਡ ਨਹੀਂ ਕਰਨਾ। ਫਿਰ ਇਸ ਤਰ੍ਹਾਂ ਇਹ ਸਮਾਂ ਵਧਾਈ ਜਾਓ। ਇੱਕੀ ਪਾਠ ਕਰਨ ਦੀ ਕੋਸ਼ਿਸ਼ ਕਰੋ, ਫਿਰ ਇਕਵੰਜਾ ਪਾਠ ਕਰਨ ਦੀ ਕੋਸ਼ਿਸ਼ ਕਰੋ। ਕਦੇ-ਕਦੇ ਸ਼੍ਰੀ ਚੌਪਈ ਸਾਹਿਬ ਦੇ ਪਾਠਾਂ ਦਾ ਬੈਨ ਲਗਾ ਲਓ ਤੇ ਇਸੇ ਤਰ੍ਹਾਂ ਸ਼੍ਰੀ Sukhmani Sahib ਦੇ ਪਾਠ ਕਰਨੇ ਚਾਹੀਦੇ ਹਨ। ਜੇ SIMRAN ਕਰਨ ਤੇ ਮਨ ਕਰਦਾ ਹੈ ਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬਿਰਤੀ ਲਿਜਾ ਕੇ ਦੋ ਜਾਂ ਤਿੰਨ ਘੰਟੇ ਲਗਾਤਾਰ SIMRAN ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦਾ ਅਭਿਆਸ ਧਿਆਨ ਪਰਪੱਕ ਕਰਨ ਵਿੱਚ ਸਹਾਈ ਹੁੰਦਾ ਹੈ। ਜੇ ਘਰ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਇਹ ਅਭਿਆਸ ਕਰਨਾ ਚਾਹੀਦਾ ਹੈ। ਜੇ ਘਰ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੈ ਤਾਂ ਸੁੱਚੀ ਵਿਛਾਈ ਕਰਕੇ ਗੁਰੂ ਸਾਹਿਬ ਜੀ ਦਾ ਆਸਣ ਲਗਾ ਲਓ ਤੇ ਉੱਥੇ ਬੈਠ ਕੇ SIMRAN ਕਰੋ ਜਾਂ ਬਾਣੀ ਪੜ੍ਹੋ। ਜਿਸ ਦਾ ਧਿਆਨ ਪਰਪੱਕ ਹੋ ਜਾਏ ਉਹ ਗੁਰੂ ਕੋਲੋਂ ਜੋ ਮਰਜ਼ੀ ਮੰਗ ਲਵੇ, ਗੁਰੂ ਜੀ ਕਦੇ ਵੀ ਤੋਟ ਨਹੀਂ ਆਉਣ ਦਿੰਦੇ। ਜੇ ਮਨਮੁਖ ਤੇ ਦੁੱਖ ਦੀ ਘੜੀ ਆ ਜਾਏ ਤਾਂ ਉਹ ਦੁੱਖ ਆਉਣ ਤੇ ਦੁਨਿਆਵੀ ਆਸਰਿਆਂ ਨੂੰ ਜ਼ਿਆਦਾ ਭਾਲਦਾ ਹੈ ਤੇ ਅਖੀਰ ਟੁੱਟ ਜਾਂਦਾ ਹੈ। ਪਰ ਗੁਰੂ ਦੇ ਸਿੱਖ ਉੱਤੇ ਜੇ ਕੋਈ ਦੁੱਖ ਆ ਵੀ ਜਾਏ ਤਾਂ ਉਹ ਗੁਰਬਾਣੀ ਦਾ ਨੇਮ ਵਧਾ ਕੇ ਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ। ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁੱਖ ਜਾਏ।
ਫਿਰ ਉਸ ਦਾ ਦੁੱਖ ਵੀ ਉਸ ਨੂੰ ਗੁਰੂ ਦੇ ਨੇੜੇ ਲੈ ਜਾਂਦਾ ਹੈ। ਇਹ ਸਭ ਬਾਣੀ ਦੇ ਪੜ੍ਹਨ ਦਾ ਸਦਕਾ ਹੁੰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਦਸਾਂ ਗੁਰੂਆਂ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਵਾਰੀ ਯਾਦ ਕਰੀਏ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਗੁਰੂ ਰਾਮਦਾਸ ਸਾਹਿਬ ਜੀ, ਧੰਨ ਗੁਰੂ ਰਾਮਦਾਸ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਿ ਰਾਏ ਸਾਹਿਬ ਜੀ, ਧੰਨ ਗੁਰੂ ਹਰਿ ਰਾਏ ਸਾਹਿਬ ਜੀ, ਧੰਨ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ, ਧੰਨ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ Guru gobind Singh ਸਾਹਿਬ ਜੀ, ਧੰਨ Guru gobind Singh ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ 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 ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।